ਕੱਟ ਮਰੈ, ਕਬਹੂ ਨਾ ਛਾਡੈ ਖੇਤ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦਾ 2 ਦਿਨ ਤੋਂ ਹੌਸਲਾ ਵੇਖ ਰਹੇ ਹਾਂ ਕਿ ਆਪ ਬੜੇ ਉੱਚੇ ਪੱਧਰ ਤੇ ਸੰਘਰਸ਼ ਕਰ ਰਹੇ ਆ। ਬੜੇ ਵੀਰ ਜਿਹੜੇ ਨੇ ਚੋਟਿਲ ਵੀ ਹੋਏ ਨੇ, ਜਿਨ੍ਹਾਂ ਨੂੰ ਉੱਚੇ ਪੱਧਰ ਤੇ ਸੱਟਾਂ ਵੱਜੀਆਂ ਨੇ। ਸੋ ਸਾਡੇ ਅੱਜ ਵੀ ਹੌਸਲੇ ਬੁਲੰਦ ਨੇ, ਸਾਡੇ ਵੀਰਾਂ ਦੇ ਵੀ ਹੌਸਲੇ ਬੁਲੰਦ ਨੇ। ਲੇਕਿਨ ਯਾਦ ਰੱਖਿਓ, ਸਬਰ ਅਤੇ ਸੰਤੋਖ ਦੀ ਜਿਹੜੀ ਹੁੰਦੀ ਆ ਜਿੱਤ ਹੁੰਦੀ ਆ। ਤੇ ਭਾਈ ਸਾਹਿਬ ਜੋ ਆਏ ਸਨ, ਝੋਟਾ ਸਾਹਿਬ, ਉਹਨਾਂ ਨੇ ਜੋ ਪੰਜਾਬ ਦੇ ਵਿੱਚ ਸੰਘਰਸ਼ ਵਿੱਢਿਆ ਹੈ ਨਸ਼ੇ ਦੇ ਖਿਲਾਫ, ਉਹਨਾਂ ਤੋਂ ਵੱਧ ਤੋਂ ਵੱਧ ਉਹਨਾਂ ਦਾ ਸਾਥ ਦਿਆ ਕਰੋ। ਸਾਨੂੰ ਬੜੀ ਖੁਸ਼ੀ ਹੈ। ਅਸੀਂ ਬੇਸਿਕਲੀ ਹਰਿਆਣਾ ਕਰਨਾਲ ਤੋਂ ਬਿਲੋਂਗ ਕਰਦੇ ਆ, ਲੇਕਿਨ ਉਹਨਾਂ ਦਾ ਅਸੀਂ ਸਮਰਥਨ ਫੁੱਲ ਕਰਦੇ ਆ। ਇੱਕ ਗੱਲ ਤੁਹਾਨੂੰ ਮੈਂ ਦੱਸ ਦਿਆਂ, ਯਾਦ ਰੱਖਿਓ, ਆ ਜਿਹੜੇ ਬਾਰਡਰ ਤੋਂ ਪਰਲੀ ਸਾਈਡ ਸ਼ਖਸ ਖੜੇ ਨੇ, ਹੈ ਤਾਂ ਸਾਡੇ ਭਰਾ ਹੀ, ਲੇਕਿਨ ਇਹ ਸਾਊਥ ਸਾਈਡ ਦੇ ਬੰਦੇ ਨੇ ਜਿਨ੍ਹਾਂ ਨੂੰ ਆ ਅੰਬਾਲਾ ਕੈਂਟ ਤੇ ਆ ਕੇ ਟ੍ਰੇਨਿੰਗ ਦਿੱਤੀ ਗਈ ਆ ਤੇ ਤੁਹਾਡੇ ਮੁਤਾਬਿਕ ਇਹ ਦੱਸਿਆ ਗਿਆ ਕਿ ਇਹ ਪੰਜਾਬ ਦੇ ਲੋਕ ਜਿਹੜੇ ਨੇ ਇਹ ਵੱਖਵਾਦੀ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਾਨਫਰੰਸ ਕਰਕੇ ਇਹਨਾਂ ਨੂੰ ਦੱਸਿਆ ਹੈ ਕਿ ਪਿਛਲੇ ਦਿਨੀ ਮੈਨੂੰ ਪੰਜਾਬ ਦੇ ਵਿੱਚ ਐਂਟਰ ਨਹੀਂ ਸੀ ਹੋਣ ਦਿੱਤਾ ਤੇ ਜੇ ਮੈਂ ਐਂਟਰ ਹੋਇਆ ਸੀ ਤੇ ਮੇਰੀ ਜਾਨ ਨੂੰ ਖਤਰਾ ਸੀ। ਸੋ ਅਸੀਂ ਸਮਝ ਲੈਣਾ ਹੈ ਕਿ ਅਸੀਂ ਸ਼ਾਂਤੀ ਪ੍ਰਿਯ ਤਰੀਕੇ ਨਾਲ ਇਹ ਸੰਘਰਸ਼ ਜਿੱਤਣਾ ਹੈ, ਕਿਉਂਕਿ ਇਸ ਟਾਈਮ ਦੀ ਜਿਹੜੀ ਹਰਿਆਣਾ ਸਰਕਾਰ ਆ ਉਹ ਜ਼ਾਲਮ ਹੋ ਚੁੱਕੀ ਹੈ। ਇਹ ਆਦੇਸ਼ ਨੇ ਸਰਕਾਰ ਦੇ ਕਿ 5, 10, 20 ਬੰਦੇ ਮਾਰ ਵੀ ਦਿਓਗੇ ਤੇ ਕੋਈ ਫਰਕ ਨਹੀਂ ਪੈਣ ਲੱਗਾ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਆਗੂਆਂ ਦੇ ਨਾਲ ਰਲ ਕੇ ਰਹੋ। ਜਿਵੇਂ ਦਾ ਆਗੂਆਂ ਦਾ ਆਦੇਸ਼ ਹੁੰਦਾ ਉਵੇਂ ਦਾ ਆਪਾਂ ਕੰਮ ਕਰੀਏ। ਹਾਂਜੀ, ਆਹ ਸਾਡੇ ਜੋ ਭਾਈ ਸਾਹਿਬ ਨੇ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਨੂੰ ਇਹ ਬੇਨਤੀ ਹੈ ਕਿ ਆਪ ਦੀ ਅਗਵਾਈ ਦੇ ਨਾਲ ਹੀ ਸਭ ਕੁਝ ਚੱਲ ਰਿਹਾ ਹੈ, ਲੇਕਿਨ ਏਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਅਸੀਂ ਤੁਹਾਨੂੰ ਪਿੱਛੇ ਰੱਖੀਏ। ਸਾਡਾ ਧਿਆਨ ਤੁਹਾਡੇ ਵੱਲ ਹੀ ਹੈ, ਲੇਕਿਨ ਆਪਾਂ ਇਸ ਤਰ੍ਹਾਂ ਸਟਰੋਂਗ ਰਹਿ ਕੇ ਅਸੀਂ ਇਹ ਜੰਗ ਜਿੱਤਣੀ ਹੈ ਕਿ ਜਿਵੇਂ ਕਿ ਪਹਿਲਾਂ ਸ਼ਾਂਤੀ ਪ੍ਰਿਆ ਜਿੱਤੀ ਸੀ, 13 ਮਹੀਨੇ ਦਾ ਅੰਦੋਲਨ ਆਪਾਂ ਜਿੱਤਿਆ, ਲੇਕਿਨ ਕਿਸੇ ਨਾ ਕਿਤੇ ਸਾਡੀ ਆਪਸੀ ਫੁੱਟ ਦਾ ਨਜਾਇਜ਼ ਫਾਇਦਾ ਜੋ ਸਰਕਾਰ ਸ਼ਰੇਆਮ ਚੁੱਕ ਰਹੀ ਹੈ, ਜੋ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਲੜਨਾ ਚਾਹੀਦਾ। ਆਪਾਂ ਨੂੰ ਗੁੱਸੇ ਰਾਜੀ ਨਹੀਂ ਹੋਣਾ, ਇੱਕ ਦੂਜੇ ਨਾਲ ਇਕੱਠੇ ਰਹਿਣਾ ਹੈ, ਇਕੱਠੇ ਲੜਨਾ ਹੈ, ਇਕੱਠੇ ਖਾਣਾ ਹੈ, ਇਕੱਠੇ ਪੀਣਾ ਹੈ। ਲੇਕਿਨ ਇੱਕ ਯਾਦ ਰੱਖਿਓ, ਅਸੀਂ 2 ਦਿਨ ਦੇ ਵਿੱਚ ਕੀ ਸਿੱਟਾ ਕੱਢ ਲਿਆ। ਸਾਡੇ ਨੌਜਵਾਨ ਵੀਰ ਅੱਗੇ ਵਧਦੇ ਰਹੇ, 200 ਪਲੱਸ ਸਾਡੇ ਨੌਜਵਾਨ ਵੀਰ ਜਿਹੜੇ ਨੇ ਉਹ ਇੰਜਰਡ ਹੋਏ ਨੇ। ਤੇ ਕੱਲ੍ਹ ਹੀ ਇਸ ਮੋਰਚੇ ਦੇ ਸਮਰਥਨ ਦੇ ਵਿੱਚ ਹਰਿਆਣਾ ਦੇ ਕਰਨਾਲ ਵਿਖੇ ਵੱਡੀ ਟਰੈਕਟਰ ਰੈਲੀ ਰੱਖੀ ਗਈ ਹੈ।
ਹਰਿਆਣਾ ਦੇ ਵਿੱਚ ਰੈਲੀ ਕਰਾਂਗੇ, ਕਿਉਂਕਿ ਸਾਡੇ ਹਰਿਆਣੇ ਦੇ ਕਿਸਾਨਾਂ ਦੇ ਉੱਤੇ ਬੜਾ ਤਸ਼ੱਦਦ ਹੋ ਰਿਹਾ। 307 ਦੇ ਪਰਚੇ ਦਰਜ ਕਰ ਰਹੀ ਹੈ ਸਰਕਾਰ ਨੇ। ਹਰਿਆਣਾ ਦੇ ਵਿੱਚ ਜਿੰਨੇ ਵੀ ਸਟੇਡੀਅਮ ਸਨ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਤੇ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ ਕਿ ਐਸੀ ਨਾਬੂਦ ਸਰਕਾਰ ਅਸੀਂ ਜ਼ਿੰਦਗੀ 'ਚ ਨਹੀਂ ਸੀ ਵੇਖੀ। ਅਸੀਂ ਹੌਸਲੇ ਨਾਲ ਲੜਨਾ, ਜਜ਼ਬਾਤੀ ਹੋ ਕੇ, ਸਾਨੂੰ ਪਤਾ ਕਿ ਤੁਸੀਂ ਜਜ਼ਬਾਤੀ ਹੋ ਜਾਂਦੇ ਹੋ, ਲੇਕਿਨ ਸੋਚ ਵਿਚਾਰ ਕੇ ਤੇ ਆਪਾਂ ਜਿੱਤਾਂਗੇ ਜ਼ਰੂਰ, ਪਿੱਛੇ ਨਹੀਂ ਹਟਾਂਗੇ। ਤੇ ਸਾਰੇ ਪੰਜਾਬ ਦੀ ਜਥੇਬੰਦੀਆਂ ਨੂੰ, ਹਰਿਆਣੇ ਦੀ ਜਥੇਬੰਦੀਆਂ ਨੂੰ, ਰਾਜਸਥਾਨ ਦੀ ਜਥੇਬੰਦੀਆਂ ਨੂੰ, ਯੂਪੀ ਦੀ ਜਥੇਬੰਦੀਆਂ ਨੂੰ, ਮੱਧ ਪ੍ਰਦੇਸ਼ ਦੀ, ਉੱਤਰਾਖੰਡ, ਜਿੰਨੀਆਂ ਵੀ ਸਾਡੀ ਜਥੇਬੰਦੀਆਂ, ਸਾਰਿਆਂ ਨੂੰ ਹੱਥ ਜੋੜ ਕੇ ਦਾਸ ਵੱਲੋਂ ਬੇਨਤੀ ਹੈ, ਰੱਬ ਦਾ ਹੀ ਵਾਸਤਾ, ਇਕੱਠੇ ਹੋ ਜਾਓ। ਸਾਡੀ ਨੌਜਵਾਨੀ ਦਾ ਘਾਣ ਨਾ ਕਰਵਾਇਆ ਜੇ, ਉਹ ਨਾ ਹੋ ਜਾਣ ਕਿ ਸਾਨੂੰ ਲੈਣੇ ਤੇ ਦੇਣੇ ਪੈ ਜਾਣ। ਇਸ ਬੇਨਤੀ ਹੈ, ਅਸੀਂ ਜੇ ਇਕੱਠੇ ਹੋ ਗਏ, ਬਾਰਡਰ ਵੀ ਤੋੜਾਂਗੇ ਤੇ ਦਿੱਲੀ ਵੀ ਜਾਵਾਂਗੇ, ਐਮਐਸਪੀ ਵੀ ਲਵਾਂਗੇ ਤੇ ਕਿਸਾਨਾਂ ਨੂੰ ਇਨਸਾਫ ਵੀ ਦਿਵਾਵਾਂਗੇ।
ਬੋਲੇ ਸੋ।
ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਟੇਜ ਤੋਂ, ਜੋ ਕਿ ਇਹਨਾਂ ਨੇ ਸਾਨੂੰ ਸਮਾਂ ਦਿੱਤਾ। ਦੋ ਜੈਕਾਰੇ ਜ਼ਰੂਰ ਲਾਣੇ ਆ, ਚੜ੍ਹਦੀ ਕਲਾ ਵਿੱਚ ਲਾਇਆ ਜੇ ਕਿ ਮੋਦੀ ਦੇ ਸੰਸਦ ਤੱਕ ਆਵਾਜ਼ ਜਾਵੇ। ਬੋਲੇ ਸੋ ਨਿਹਾਲ। ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ। ਦੇਗ ਤੇਗ ਪੰਥ ਕੀ ਜੀਤ। ਰਾਜ ਕਰੇਗਾ ਖਾਲਸਾ। ਆਕੀ ਰਹੇ ਨਾ, ਰਾਜ ਕਰੇਗਾ ਖਾਲਸਾ। ਬੋਲੇ ਸੋ ਨਿਹਾਲ। ਨਿਹੰਗ ਜਥੇਬੰਦੀਆਂ ਨੂੰ ਬੇਨਤੀ ਹੈ, ਇੱਕ ਵਾਰੀ ਨਿਹੰਗ ਜਥੇਬੰਦੀਆਂ ਦੇ ਨਾਲ ਤੇ ਕਦੇ ਕਰ ਲਾ। ਸਾਡੇ ਨਿਹੰਗ ਜਥੇਬੰਦੀਆਂ ਜਿੰਦਾਬਾਦ। ਲੜਾਂਗੇ, ਜਿੱਤੇਂਗੇ, ਲੜਾਂਗੇ, ਲੜਾਂਗੇ, ਸਾਡੇ ਹੱਕ, ਸਾਡੇ ਹੱਕ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਏਕਤਾ ਜਿੰਦਾਬਾਦ। ਰਾਜ ਕਰੇਗਾ ਖਾਲਸਾ।